ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਦੋ ਝੋਟੀਆਂ ਸੇਲ ਤੇ ਆ ਜੀ। ਇੱਕ ਸੂਈ ਆ ਤੇ ਇੱਕ ਤਿਆਰ ਆ। ਬਹੁਤ ਜ਼ਿਆਦੀਆਂ ਚੰਗੀਆਂ ਵਾ ਤੇ ਚੰਗੀ ਕੁਆਲਿਟੀ ਦੀਆਂ, ਵੱਡੇ ਲੇਵੇ ਵਾਲੀਆਂ ਜੀ। ਤੇ ਆਜੋ ਬਾਠ ਸਾਹਿਬ ਹੋਰਾਂ ਨਾਲ ਕਰਦੇ ਆ ਜੀ ਗੱਲ ਜੀ। ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਬਹੁਤ ਹੀ ਕਿਰਪਾ ਮਾਲਕ ਦੀ, ਬਾਬੇ ਦੀਪ ਸਿੰਘ ਦੀ।
ਹਾਂਜੀ, ਅੱਜ
ਇਹ ਆ ਵੀ ਉਧਰ ਵੀਡੀਓ ਪਾਈ, ਮਾਲ ਵਿਕ ਗਿਆ ਸੀ। ਦੋ ਕੁ ਝੋਟੀਆਂ ਵਿੱਚੋਂ ਢਿੱਲੀਆਂ ਹੋ ਗਈਆਂ ਸੀ ਤੇ ਉਹ ਹੁਣ ਇਸ ਵੇਲੇ ਮਾਲਕ ਦੀ ਕਿਰਪਾ ਠੀਕ ਆ, ਔਰ ਕੱਲ ਨੂੰ ਉਹਨਾਂ ਦੀ ਵੀਡੀਓ ਪਊਗੀ, ਅੱਜ ਇਹਨਾਂ ਦੀ ਪੈਂਦੀ ਆ।
ਹਾਂਜੀ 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 ਠੀਕ ਹੈ, ਵੱਡੀਆਂ ਜੀ।
ਅੱਜ 9 ਤਰੀਕ 12ਵਾਂ ਮਹੀਨਾ ਤੇ ਆ ਸਵੇਰੇ ਸਵੇਰ ਦਾ ਟਾਈਮ ਹੀ ਆ, ਮਤਲਬ ਕਿ 10 11 ਦਾ।
ਹਾਂਜੀ ਹਾਂਜੀ ਹਾਂਜੀ
ਤੇ ਮਨ ਹੀ ਝੋਟੀਆਂ ਸਹਾਰ ਤੋਂ ਆਈਆਂ ਸੀ, ਮਤਲਬ ਕਿ ਹਾਂਸੀ ਤੋਂ, ਤੇ ਮੈਂ ਕਿਹਾ ਚੱਲ ਝੋਟੀਆਂ ਦੋਵਾਂ ਦੀ ਵੀਡੀਓ ਪਾ ਦਿੰਦੇ ਆ।
ਹਾਂਜੀ ਹਾਂਜੀ
ਐਡਰੈਸ ਦੱਸ ਦਿੰਦੇ ਆ, ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਫੋਨ ਨੰਬਰ ਸਾਰਿਆਂ ਭੈਣ ਭਰਾਵਾਂ ਨੂੰ ਪਤਾ ਹੈ, 8879262965।
ਹਾਂਜੀ ਹਾਂਜੀ ਹਾਂਜੀ
ਚੰਗੀ ਚੀਜ਼ ਦਾ ਰੇਟ ਬਾਈ ਜੀ ਲਾਉਣਾ ਪੈਂਦਾ ਵਾ ਤੇ ਲਾ ਕੇ ਵੀ ਲਿਆਏ ਆ।
ਚੈੱਕ। ਹਾਂਜੀ ਹਾਂਜੀ ਹਾਂਜੀ
ਤੇ ਮਈਆਂ ਆਪਣੇ ਕੋਲ ਘੱਟ ਰੇਟ ਵਾਲੀਆਂ ਵੀ ਕੱਲ ਨੂੰ ਹੈਗੀਆਂ, ਪਰ ਅੱਜ ਅਸਲ ਜਿਆਦੀਆਂ 20-20 ਕਿਲੋ ਵਾਲੀਆਂ, ਸੱਚਾਈ ਵਾਲੀ ਗੱਲ ਵੀ 20-20 ਕਿਲੋ ਵਾਲੀਆਂ ਵਾ।
20-20 ਕਿਲੋ ਵਾਲੀਆਂ ਵਾ। ਹਾਂਜੀ ਹਾਂਜੀ ਹਾਂਜੀ
ਕਈ ਭੈਣ ਭਰਾਵਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਆ, ਬਾਈ ਜੀ ਅਸੀਂ ਚੰਗੀ ਲੈਣੀ ਆ 18 ਤੋਂ 20 ਕਿਲੋ ਵਾਲੀ।
ਹਾਂਜੀ ਹਾਂਜੀ
ਆਹ ਝੋਟੀ ਜਿਹੜੀ ਆ, ਇਹ ਵੀ ਮਾਲਕ ਦੀ ਕਿਰਪਾ ਨਾਲ 20 ਕਿਲੋ ਦੁੱਧ ਕੱਢੂ।
20 ਕਿਲੋ।
ਉਹਦੇ ਕੋਲ ਅੱਜ ਪੰਜਵਾਂ ਦਿਨ ਵਾ, ਉਹਦੇ ਕੋਲ 15 ਲੀਟਰ ਦੁੱਧ ਆ, ਪਰ 14 ਨਾਲ ਘਲਾਵਾਂਗੇ ਅੱਜ ਪੰਜਵਾਂ ਦਿਨ ਸੂਈ ਨੂੰ ਆ।
ਹਾਂਜੀ। ਇਹ ਕੋ 15 ਲੀਟਰ ਤੇ 14 ਲੀਟਰਾਂ ਨਾਲ ਘਲਾਉਣੀ ਆ।
ਇਹ ਚਾਰ ਦੰਦ ਵਾ, ਆ ਵੀ ਚੌਗੀ ਛਿੱਗੀ ਆ।
ਹਾਂਜੀ, ਆ ਚਾਰ ਦਾ। ਠੀਕ ਹੈ।
ਇਹ ਜਿਆਦੀ ਅਸਲ ਤੇ ਜਿਆਦੀ ਚੰਗੀ ਆ।
ਇੱਧਰ ਦੇਖੋ,
ਲੇਵਾ ਵੇਖੋ, ਇੱਕ ਦਿਨ ਲੈ ਜੇ, ਦੋ ਲੈ ਜੇ ਕਿ ਤਿੰਨ ਦਿਨ ਲੈ ਜੇ,
ਮੈਂ ਕਿਹਾ ਵੀ ਸੀਲੀਆਂ ਵੇਖੋ ਕਿੰਨੀ ਆ।
ਬਹੁਤ ਜ਼ਿਆਦਾ ਇਦਾਂ ਬਾਈ ਆ ਭਾਵੇਂ
ਆ ਵੇਖੋ, ਆ
ਕਿ ਤਿੰਨ ਦਿਨ ਲੈ ਜੇ, ਦੋ ਲੈ ਜੇ ਭਾਵੇਂ। ਜੱਗੀ ਖੋਲ ਤੋਰ ਪੁੱਤ,
ਸਾਨੂੰ ਮਤਲਬ ਗਾਹਕ ਨੇ ਕਿਹਾ ਵੀ
ਖੋਲ ਦੋ ਜੀ।
ਉਧਰ
ਵੇਖੋ ਜੀ, ਚੈੱਕ।
ਵੀਡੀਓ,
ਦਿਨ ਪੂਰੇ ਦੇ, ਦਿਨ ਪੂਰੇ ਉੱਤੇ ਦੋ ਦਿਨ ਲੈ ਜੇ।
ਠੀਕ ਹੈ। ਕਿੰਨਵੇਂ ਸੂਏ ਕਹਿੰਦੇ ਜੀ?
ਸੂਆ ਦੂਜਾ, ਦੂਜਾ ਜਿਆਦੀ ਅਸਲ ਚੰਗੀ।
ਦੂਜਾ ਸੂਆ ਵਾ। ਵੇਖੋ, ਮੈਂ ਕਿਹਾ ਵੀ ਪਹਿਲੇ ਸੂਏ 16 ਲੀਟਰ ਦੁੱਧ
ਪਹਿਲੇ ਸੂਏ 16 ਲੀਟਰ ਦੁੱਧ ਭਰਿਆ, 16।
ਮਤਲਬ ਸਾਨੂੰ ਆਖਣ ਡੇ ਸੀ ਵੀ
ਭਰਿਆ। ਝੋਟੀ ਦੇ ਸਿੰਗ ਸੁੰਗ ਚੈੱਕ ਕਰੋ ਤੇ ਤੁਹਾਨੂੰ ਮੈਂ ਕਿਹਾ ਵੀ ਪਿੱਛੋਂ ਨਾ ਵਿਖਾਉਂਦੇ ਆ।
ਇੱਧਰਲੇ ਪਾਸੇ ਹੋ ਕੇ ਵਿਖਾਓ ਖੋਲ ਕੇ।
ਜਾਣ ਦਿਓ ਜੀ, ਜਾਣ ਦਿਓ।
ਐ ਐਚ ਐਫ ਗਾਂ ਨੂੰ ਫੁੱਲ ਚੱਡਾ ਬਣਾਈ ਫਿਰਦੀ ਆ, ਫੁੱਲ ਚੱਡਾ ਬਣਾਈ, ਹਾਲੇ ਸੂਣ ਦਾ ਕੋਈ ਚਿਰ ਚੇਤਾ ਨਹੀਂ।
ਮੈਂ ਕਿਹਾ ਵੀ ਚੱਡਾ ਤੇ ਵੇਖੋ, ਮੈਂ ਹਾਲੇ ਸੂਣ ਦਾ ਕੋਈ ਪਤਾ ਨਹੀਂ ਜੇ। ਜੇ ਤੇ ਬਾਹਰ ਨੂੰ ਕੱਢਦੀ, ਬਾਹਰ ਨੂੰ ਕੱਢਦੀ।
ਇਹ ਵੇਖੋ ਰੱਸਾ ਸੁੱਟ ਕੇ ਨਾ ਭਾਵੇਂ ਏਦਾਂ ਬੈਠੇ ਰਹੋ।
ਆਹ ਵੇਖੋ, ਇੱਧਰ ਵੇਖੋ, ਇੱਧਰ ਵੇਖੋ ਕਿੰਨੀ ਸੀਲੀ ਗੱਭਣ ਝੋਟੀ ਆ, ਕੋਈ ਪਰਵਾਹ ਨਹੀਂ ਕੱਟੀ ਨੂੰ। ਇੱਧਰ ਵੇਖੋ, ਮੈਂ ਠੰਡੀ ਸੀਲ ਆ।
ਚੱਲ
ਜਾਣ ਦੋ, ਜਾਣ ਦੋ, ਠੰਡੀ ਸੀਲ ਆ।
ਠੰਡੀ ਸੀ, ਫੁੱਲ ਫੁੱਲ ਠੰਡੀ ਸੀ ਆ।
ਬਾਹਰ ਨੂੰ ਜਾਣ ਦਿਓ ਭਲਾ,
ਬਾਹਰ ਨੂੰ ਜਾਂਦੇ
ਇਹ ਵੀ ਜਾਣ ਦੇ ਬਾਹਰ ਵੇਖੀ ਮੋਟਰਸਾਈਕਲ ਨਾਲ ਕੋਈ ਆਉਂਦਾ।
ਧਿਆਨ ਨਾਲ ਜਾਣ ਦਿਓ,
ਜਿਆਦੀ ਅਸਲ ਕਰੇ ਨਾ ਕਰੇ, ਇਹ ਕੋਈ ਗੱਡੀ ਗੁੱਡੀ ਨਾ ਆਉਂਦੀ ਹੋਵੇ।
ਜਾਣ ਦਿਓ। ਆਹ ਵੇਖੋ, ਤੁਹਾਨੂੰ ਬਾਹਰ ਕੱਢ ਕੇ ਵਿਖਾਉਂਦੇ ਕੱਟੀ।
ਅਸਲ ਚੀਜ਼ਾਂ ਦਾ ਮੁੱਲ ਲਾਉਣਾ ਪੈਂਦਾ ਬਾਠ ਸਾਹਿਬ, ਕਿ ਅਸਲ ਚੀਜ਼ਾਂ ਦਾ, ਕਿ ਅਸਲ ਚੀਜ਼ਾਂ ਦਾ ਮੁੱਲ ਤੇ ਆ ਲਾਉਣਾ ਪੈਂਦਾ, ਤੇ ਆਪਾਂ ਲਾ ਕੇ ਲੈ ਕੇ ਆਏ ਆ।
ਮੈਂ ਕਿਹਾ ਵੀ ਇੱਧਰ ਨੂੰ ਜਾਣ ਦਿਓ, ਐ ਕਰੋ ਜਾਣ ਦਿਓ। ਇੱਧਰ ਵੇਖੋ ਝੋਟੀ ਦੇ, ਮੈਂ ਕਿਹਾ ਇੱਧਰ ਵੇਖੋ, ਹੌਲੀ ਜਾਣ। ਆਹ ਵੇਖੋ, ਆਉਣ ਦੋ ਜੀ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ।
ਇਹ ਗਿੱਜੀਆਂ ਬਾਹਰ ਅੰਦਰ ਚੱਲ ਆ ਲਿਆ।
ਆਹ ਵੇਖੋ, ਝੋਟੀ ਵੱਡੀ ਆ, ਕੋਈ ਛੋਟੀ ਨਹੀਂ ਝੋਟੀ।
ਵੱਡੀ ਵੱਡੀ ਜੈਡ ਬਲੈਕ।
ਇੱਧਰ ਵੇਖੋ ਜੀ, ਆਹ ਵੇਖੋ।
ਮਾੜੇ ਮਾੜੇ ਉਹ ਥੱਲੇ ਦੋ ਵਾਲ ਚਿੱਟੇ ਆ, ਪਿਓਰ ਮੋਹਰਾਂ ਨਸਲ ਦੀ। ਤੇ ਬਾਈ ਜੀ ਸਾਰਾ ਮਤਲਬ ਕਿ ਰਿਕਾਰਡ ਝੋਟੀ ਦਾ ਪਤਾ ਕਰਕੇ ਲੈ ਗੱਲ ਕਰਾ ਕੇ ਕਿਸੇ ਭੈਣ ਭਰਾ ਨੂੰ ਦੇਵਾਂਗੇ। 16 ਤੋਂ 17 ਲੀਟਰ ਦੁੱਧ ਪਹਿਲੇ ਸੂਏ ਭਰਿਆ ਵਾ।
ਠੀਕ ਹੈ, ਠੀਕ ਹੈ।
ਐਰਕਾ ਸੂਆ ਦੂਜਾ ਤੇ ਚੱਪਣ ਉਂਗਲ ਉਂਗਲ ਜਿੱਡੀ ਮੋਟੀ ਧਾਰ।
ਮੈਂ ਕਿਹਾ ਵੀ ਐਤਕੀ ਤੇ 20 ਤੋਂ ਬਾਹਰ ਉਦਾਂ ਜਾਊਗੀ ਜਾਊਗੀ।
20 ਤੋਂ ਬਾਹਰ ਤੇ ਜਾਣਾ ਚਾਹੀਦਾ ਵਾ ਪੱਕਾ, 20 ਤੋਂ ਬਾਹਰ ਤੇ ਜਾਣਾ ਚਾਹੀਦਾ ਵਾ।
ਹਾਂਜੀ ਹਾਂਜੀ। ਮੈਂ ਕਿਹਾ ਜਿੰਨਾ ਕਲਾਵਾ ਲਈ ਫਿਰਦੀ ਥੱਲਿਓਂ, ਤੁਹਾਨੂੰ ਸਾਰੀ ਤੋਰ ਤਾਰ ਚੈੱਕ ਕਰਾਤੀ ਆ।
ਹਾਂ, ਹਾਲੇ ਇੱਕ ਦਿਨ ਲੈ ਜੇ, ਦੋ ਲੈ ਜੇ, ਬਾਕੀ ਗੱਭਣ ਵਾ।
ਹਾਂਜੀ ਹਾਂਜੀ।
ਮੇਰਾ ਵੀ ਕਈ ਬੰਦੇ ਜਿਰਾ ਕਰਦੇ ਆ ਵੀ ਭਾਈ ਤੁਸੀਂ 20 ਕਿਲੋ ਕਿਹਾ ਵਾ, ਇਹ ਆ ਬੰਦ ਮੁੱਠੀ।
ਹਾਂਜੀ
ਪਹਿਲੇ ਸੂਏ 16 17 ਲੀਟਰ ਕੱਢਿਆ ਵਾ। ਜੇ ਮੇਰੇ ਕੋਲ ਝੋਟੀ ਰਵੇ ਤੇ ਮੈਂ 20 ਤੋਂ ਵੀ ਬਾਹਰ ਕੱਢ ਦੂੰਗਾ, ਇਹ 20 ਤੋਂ ਵੀ ਬਾਹਰ ਕੱਢ ਦੂੰਗਾ।
ਹਾਂਜੀ। ਹਾਂਜੀ ਹਾਂਜੀ
ਇਹ ਆ ਬੰਦ ਮੁੱਠੀ, ਇਹਦਾ ਪਤਾ ਕੋਈ ਨਹੀਂ ਵੀ ਇਹਨੇ ਕੀ ਸ਼ੈ ਦੇ ਦੇਣੀ ਆ, ਵੀ ਇੱਕ ਇੱਕ ਬੱਚਾ ਦੇ ਦੇਣਾ ਕਿ ਦੋ ਦੇ ਦੇਣੇ ਆ।
ਹਾਂਜੀ ਹਾਂਜੀ ਹਾਂਜੀ।
ਜੇ ਨਾ ਹਟੇ, ਜੇ ਨਵੀਂ ਹੀ ਸੂਵੇ ਤੇ ਚੋ ਕੇ ਮੈਂ 20 ਤੋਂ ਬਾਹਰ ਦੇ ਸਕਦਾ ਵਾਂ, ਇਸ ਗੱਲ ਦੀ ਗਰੰਟੀ।
ਤੇ ਜੇ ਹੁਣ ਗੱਭਣਿਆ ਹੁਣ ਕਿੰਨੇ ਦੀ ਆ?
ਉਹ ਤਰ੍ਹਾਂ ਝੋਟੀ ਤੇ ਆ ਇਹੋ ਜੀ 2.5 ਦੀ,
ਹਾਂਜੀ।
3 ਦੀ ਵੀ ਵਿਕਦੀਆਂ ਵਾ, ਪਰ ਆਪਾਂ ਮੁੱਲ ਨਹੀਂ ਕਰਨਾ, 2 ਦੀ ਦੇ ਦਈਏ, 2 ਲੱਖ ਦੀ।
ਪਰ ਜਾਇਜ਼ ਕਰਾਂਗੇ।
ਨਹੀਂ, ਜਾਇਜ਼ ਜਿਹਾ ਯਾਰ ਕੀ ਗੱਭਣ ਆ, ਗੱਭਣ ਗੱਭਣ ਦਾ ਕਰੋ ਜਿਹਨੇ ਗੱਭਣ ਖੜਨੀ ਆ।
ਪਰ ਵੱਡੀ ਆ ਨਾ ਮੈਂ ਵੀ ਵੇਖੋ ਇੱਕ ਵਾਰੀ,
ਇੱਧਰ ਵੇਖੋ ਇੱਕ ਵਾਰੀ ਫੇਰ ਵਿਖਾ ਲਓ
ਹਾਂਜੀ।
ਮੈਂ ਵੀ ਵੇਖੋ ਵੱਡੀ ਆ, ਫੁੱਲ ਵੱਡੀ ਆ ਮੈਂ।
ਮੈਂ ਤੇ ਚਲੋ ਹੈਗੀ ਆ। ਆ ਵੇਖੋ।
ਹਾਂ, ਚੀਜ਼ ਦਾ ਮੁੱਲ ਪੈਣਾ ਵਾ।
ਚੀਜ਼ ਦਾ ਹੀ ਮੁੱਲ ਬਾਈ ਜੀ ਪੈਣਾ ਵਾ।
ਹਾਂਜੀ ਹਾਂਜੀ
ਮਈਆਂ ਆਪਣੇ ਕੋਲ ਲੱਖ ਸਵਾ ਲੱਖ ਵਾਲੀਆਂ ਵੀ ਹੈਗੀਆਂ ਜੀ।
ਹਾਂਜੀ ਹਾਂਜੀ।
ਇਹ ਸਿਰਫ ਡਿਮਾਂਡ ਦੇ ਉੱਤੇ ਭੈਣ ਭਰਾ ਆਂਦੇ ਰਹਿੰਦੇ ਆ ਵੀ ਚੰਗੀ ਮੰਗਾਓ, ਤੇ ਚੰਗੀ ਮੈਂ ਦਾ ਮਤਲਬ ਕਿ ਰੇਟ ਤੇ ਪਾਉਣਾ ਪੈਣਾ। 1.85 ਦੀ ਦੇਵਾਂਗੇ। ਹਾਂ
1,85,000 ਦੀ ਦੇਣੀ ਆ।
85 ਦੇ।
ਆ ਜਿਆਦੀ ਥੱਲੇ ਜਿਆਦੀ
ਆ ਵੇਖੋ, ਝੋਟੀ ਚੰਗੀ ਆ। ਮੈਂ ਕਿਹਾ ਕੋਈ ਉਂਗਲ ਕਰਕੇ ਨਹੀਂ ਕਹਿ ਸਕਦਾ ਵੀ ਝੋਟੀ ਇਸ ਗੱਲੋਂ ਖੁੰਝੀ ਆ।
ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਆ, ਤੇ 5 ਦਿਨ ਹੋਏ ਸੂਈ ਨੂੰ।
ਆ 5 ਦਿਨ ਹੋਇਆ ਝੋਟੀ ਨੂੰ।
ਹੈਗਾ ਝੱਗ ਝੁਗਾ 15 ਲੀਟਰ ਦੁੱਧ ਹੋਊ, ਪਰ 14 ਨਾਲ ਚੋ ਕੇ ਕੋਈ ਖੜੇ।
ਮੈਂ ਕਿਹਾ ਵੀ ਇਹ ਵੀ ਲੇਵਾ ਚੰਗਾ ਖੁੱਲਾ ਲਈ ਫਿਰਦੀ ਕੱਟੀ।
ਚਾਰ ਦੰਦ ਵਾ, ਪਹਿਲਾ ਸੂਆ, ਕੱਟਾ ਮਗਰ।
ਠੀਕ ਹੈ, ਠੀਕ। ਕੱਟਾ ਮਗਰ, ਪਹਿਲਾ ਸੂਆ ਤੇ 15 ਲੀਟਰ।
ਜ਼ਿਆਦਾ ਥਣ ਥੁਣ ਚੰਗਾ, ਉਤਰਾਂ ਦਾ ਰੋਗ ਰੋਗ ਦੀ ਧਾਰ ਵਾ।
ਹਾਂਜੀ ਹਾਂਜੀ। ਲੈ ਆਓ, ਲੈ ਆਓ।
ਇਹ ਕਾਲੀਆਂ ਜਾਮਨ ਵਰਗੀਆਂ ਵਾ।
ਇਹ ਵੀ ਵੱਡੀ ਆ ਫੁੱਲ।
ਇੱਧਰ ਵੇਖੋ,
ਆਹ ਲੇਵਾ ਵਿਖਾ ਲਓ, ਜਿੰਦੀ ਵਾਲਾ ਲੇਵਾ ਵਾ।
ਲੇਵਾ ਵੇਖੋ, ਇਹ ਵੀ ਲੇਵੇ ਦੀ ਖੁੱਲੀ ਆ।
ਸਰੀਰ ਵਿਖਾ ਲਓ ਇੱਧਰ ਸਾਰਾ ਹੀ। ਆ ਜਗੀ ਮੂੰਹ ਕਰ ਇਹਨੂੰ।
ਇੱਧਰ ਵੇਖੋ, ਆ ਵੇਖੋ,
ਆਹ ਮੂੰਹ ਕੁਆਲਿਟੀ, ਸਿੰਘ ਕੁਆਲਿਟੀ ਵਿਖਾ ਲਓ।
ਸਿੰਘ ਕੁਆਲਿਟੀ ਵੀ ਵੇਖ ਲਓ
ਆ ਵੇਖੋ,
ਆ ਵੇਖ,
ਕਿੱਡੀ ਗੋਲ ਗਾਲ ਸਿੰਘ
ਐ ਲੰਮੇ ਕੋ ਜਾਣ ਦੋ।
ਐਨ ਇੱਧਰ ਜਾਂਦੇ ਜੇ ਕਿ ਅੰਦਰ ਨੂੰ ਇੱਧਰ ਕਾਹਲੀ ਥੋੜੀ
ਗੋਲ।
ਆ ਵੇਖੋ, ਕੱਟੇ ਦਾ ਕਰਦੀ।
ਪੈਂਦੀ ਨਾ ਮੈਂ
ਚਲੋ ਕੋਈ ਨਹੀਂ, ਲੈ ਆਓ, ਕੋਈ ਨਹੀਂ, ਲੈ ਆਓ, ਲੈ ਆਓ। ਆ ਵੇਖੋ, ਚੰਗੀ ਆ, ਖੁੱਲੇ ਲੇਵੇ ਦੀ ਇਹ ਵੀ ਝੋਟੀ। ਪਰ ਹਾਲੇ ਟਾਈਮ ਕਿੰਨਾ? 10 ਵਜੇ, 10 ਵਜੇ, 10:30 ਹੋਏ ਆ।
ਐਨ ਕਰਦੇ ਜੱਗਿਆਂ ਨੂੰ 10 10:30 ਹੋਏ। ਹਾਂਜੀ, ਸ਼ਾਮ ਦੇ ਟਾਈਮ ਫੁੱਲ ਬਣ ਜਾਂਦੀ ਆ। ਆ ਕੇ ਵੇਖ ਕੇ ਤਸੱਲੀ ਕਰਕੇ ਕੋਈ ਖੜੇ।
ਆ ਵੇਖੋ। ਹਾਂਜੀ ਹਾਂਜੀ, ਦੋ ਡੰਗ ਚੋਵੇ, ਜਿੰਨੇ ਰੁਪਈਏ ਲਾਉਣੇ ਆ ਆਣ ਕੇ ਦੋ ਡੰਗ ਚੋ ਕੇ ਜਿਹੜਾ ਮਰਜ਼ੀ ਲੈ ਜੇ।
ਹਾਂ,
ਆ ਵੇਖੋ।
ਦੋ ਝੋਟੀਆਂ ਹੋਰ ਜ਼ਿਆਦੀਆਂ ਟੌਪ ਦੀਆਂ ਵਾ, ਹਾਲੇ ਸੂਈਆਂ ਇੱਕ ਇੱਕ ਦੋਵਾਂ ਦੋਵਾਂ ਦਿਨਾਂ ਦੀਆਂ ਵਾ।
ਹਾਂਜੀ ਹਾਂਜੀ।
ਉਹ ਵੀ ਫੇਰ ਵੀਡੀਓ ਦਿਹਾੜੀ ਹਟ ਕੇ ਪੈ ਜੂਗੀ ਸ਼ਾਮਾਂ ਨੂੰ। ਅੱਜ ਇੱਕ ਮੈਂ ਆਪਣੇ ਕੋਲ ਹਾਜ਼ਰ ਮੈਂ ਹੈਗੀ ਜੇ, ਇੱਕ 30 ਲੱਗਦਾ ਵਾ, 15 ਕਿਲੋ ਦੁੱਧ ਹਾਜ਼ਰ ਹੈਗਾ ਵਾ, ਉਹਦੀ ਸ਼ਾਮਾਂ ਨੂੰ ਵੀਡੀਓ ਪਊਗੀ।
ਆ ਵੇਖੋ, 15 ਕਿਲੋ ਵੀ।
ਉਹ ਐ ਕਾ ਸ਼ਾਮਾਂ ਨੂੰ ਬਣਾਵਾਂਗੇ, ਸਵੇਰੇ ਵੀਡੀਓ ਪਾਵਾਂਗੇ।
ਠੀਕ ਹੈ, ਸਵੇਰੇ ਵੀਡੀਓ ਪਾਊਗੀ। ਹਾਂਜੀ
ਇਹ ਝੋਟੀ ਦਾ ਵੀ ਮੁੱਲ ਤੇ 2 ਲੱਖ ਜੀ ਕਰਦਾ ਕਰੀਏ, ਜਿੱਦੀ ਜ਼ਿਆਦਾ ਚੰਗੀ ਆ, ਪਰ ਇਹ 1.60 ਦੀ ਦੇਣੀ ਹੈ।
ਹਾਂਜੀ।
ਹਾਂ ਹਾਂ, ਵੇਖ ਕੇ ਚੰਗੀ ਤਰ੍ਹਾਂ ਤਸੱਲੀ ਕਰਕੇ ਵੀਡੀਓ ਵੇਖ ਕੇ ਫੇਰ ਭੈਣ ਭਰਾ ਜੇ ਜੋੜਾ ਖੜਨਾ ਤੇ 5000 ਦੋਵਾਂ ਮਈਆਂ ਚ ਮਾਨਤਾਨ ਕਰਦਾ।
1,60,000 ਦੀ। ਠੀਕ ਹੈ ਜੀ। ਜੇ ਕਿਸੇ ਨੇ ਜੋੜਾ ਖੜਨਾ ਹੋਵੇ ਤਾਂ ਮਾਨਤਾਨ।
ਹਾਂ, ਚੰਗਾ ਕੋਈ ਬੰਦਾ ਬਰੀਡਰ ਚੰਗਾ, ਕੋਈ ਮੈਂ ਚੰਗੀ ਰੱਖਣ ਵਾਲਾ ਬੰਦਾ ਉਹ ਵੇਖ ਕੇ ਮੈਂ ਖੜੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਹੋਰ ਮਈਆਂ ਦੀ ਵੀਡੀਓ ਅੱਜ ਸ਼ਾਮਾਂ ਨੂੰ ਬਣ ਜਾਣੀ, ਸਵੇਰੇ ਪੈ ਜਾਣੀ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ ਸਤਿ ਸ੍ਰੀ ਅਕਾਲ।
ਆ ਵੇਖੋ ਝੋਟੀਆਂ ਬਹੁਤ ਜ਼ਿਆਦੀਆਂ ਚੰਗੀਆਂ ਕੁਆਲਿਟੀ ਦੀਆਂ ਵਾ, ਤੇ
ਇੱਕ ਨੇ ਜਿਆਦੀਆਂ ਚੰਗੀਆਂ
ਹਾਂਜੀ,
ਆਣ ਕੇ ਤਸੱਲੀ ਕਰਕੇ ਲੈ ਜਾਓ।
ਆਹ ਵੇਖੋ।
ਤੇ ਆ ਵੇਖੋ ਝੋਟੀ। ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।